ਇਸ ਸਮੇਂ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਚਾਰੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਹਨ ਤੇ ਇਹ ਪੁਸਤਕ ਮੇਲਾ ਲੱਗਿਆ ਹੋਇਆ ਹੈ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਚਾਰ ਦੀਵਾਰੀ ਦੇ ਅੰਦਰ ਹੈ। ਤੇ ਇੱਥੇ ਇੱਕ ਜੋ ਇਹ ਨੈਚੁਰਲ ਸਿਸਟਮ ਨਾਲ ਇੱਥੇ ਜਿਹੜੀ ਤਿਆਰ ਕੀਤਾ ਜਾਂਦਾ ਹੈ ਸ਼ਹਿਦ, ਉਹਨਾਂ ਦਾ ਸਟਾਲ ਲੱਗਿਆ ਹੈ। ਨਾਲੇ ਆਪਣੀ ਵਿਰਾਸਤ ਨੂੰ ਸੰਭਾਲਣ ਵਾਸਤੇ, ਜੀਵੇ ਪੰਜਾਬ ਜੀਵਨ ਪੰਜਾਬੀ, ਪੰਜਾਬੀ ਬੋਲੀ ਵਾਸਤੇ ਜੋ ਇੱਥੇ ਪੁਸਤਕਾਂ ਅਤੇ ਹੋਰ ਅਲਫਾਬੈਟਸ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਅਵੇਲੇਬਲ ਨੇ। ਤੇ ਆਓ ਜਾਣਕਾਰੀ ਲੈਂਦੇ ਹਾਂ ਇਹਨਾਂ ਦੇ ਜੋ ਇੱਥੇ ਸਟਾਲ ਦੇ ਆਰਗੇਨਾਈਜ਼ਰ ਹੈ, ਕੀ ਕਹਿੰਦੇ ਨੇ ਇੱਥੇ ਜੋ ਵਿਰਾਸਤ ਦੀ ਸਾਡੀ ਚੀਜ਼ ਹੈ। ਹਾਂਜੀ ਭਾਈ ਸਾਹਿਬ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆਪਣੇ ਬਾਰੇ ਦਿਓ ਜਾਣਕਾਰੀ, ਇੱਥੇ ਜਿਹੜੀ ਆ ਤੁਹਾਡਾ ਸਟਾਲ ਹੈ।
ਆਪਣਾ ਸਟਾਲ ਹੈ ਜੀ ਸ਼ਹਿਦ ਹੈ ਜੀ, ਪਿਓਰ ਸ਼ਹਿਦ, ਸ਼ੁੱਧ ਸ਼ਹਿਦ ਹੈ ਜੀ।
ਹੂੰ ਹੂੰ
ਆਪਣੀ ਪਹਿਲਾਂ ਹੀ ਗੱਲ ਚੱਲ ਰਹੀ ਸੀ, ਕਿਹੜਾ ਅਸਲੀ ਸ਼ਹਿਦ ਹੁੰਦਾ ਜੀ ਮਧੂ ਮੱਖੀਆਂ ਪਾਲਕਾਂ ਕੋਲ ਮਿਲੂਗਾ। ਕਿਹੜਾ ਮਧੂ ਮੱਖੀਆਂ ਪਾਲਕਾਂ ਕੋਲ ਸ਼ਹਿਦ ਮਿਲੂਗਾ ਜੀ, ਉਹਨਾਂ ਕੋਲ 12 ਮਹੀਨੇ ਇੱਕੋ ਸ਼ਹਿਦ ਨਹੀਂ ਮਿਲੂਗਾ ਤੁਹਾਨੂੰ। ਉਹ ਤੋਂ 2 ਮਹੀਨੇ ਬਾਅਦ ਜਿਹੜਾ ਪਹਿਲਾਂ ਮਿਲਿਆ ਸ਼ਹਿਦ, ਇਹ 2 ਮਹੀਨੇ ਬਾਅਦ ਨਹੀਂ ਮਿਲੂਗਾ। ਕਿਉਂ? ਕਿਉਂਕਿ 2 ਮਹੀਨਿਆਂ ਬਾਅਦ ਕਿਹੜੇ ਰੁੱਖਾਂ ਦੇ ਜਾਂ ਫਸਲਾਂ ਦੇ ਜੇ ਫੁੱਲ ਚੇਂਜ ਹੋ ਜਾਂਦੇ ਆ, ਫੁੱਲਾਂ ਦੇ ਚੇਂਜ ਦੇ ਨਾਲ ਸ਼ਹਿਦ ਦਾ ਸਵਾਦ, ਸ਼ਹਿਦ ਦਾ ਕਲਰ ਦੋਨਾਂ 'ਚ ਫਰਕ ਪੈਂਦਾ ਹੈ। ਜਿਹੜਾ ਬਾਜ਼ਾਰਾਂ 'ਚ ਸ਼ਹਿਦ ਮਿਲਦਾ ਜੀ ਵੱਡੀਆਂ ਕੰਪਨੀਆਂ ਦਾ, ਉਹ 12 ਮਹੀਨੇ ਇੱਕੋ ਹੀ ਰੰਗ ਮਿਲੂਗਾ, ਇੱਕੋ ਹੀ ਸਵਾਦ ਮਿਲੂਗਾ, ਇੱਕੋ ਉਹਦਾ ਕਲਰ ਮਿਲੂਗਾ, ਕਿਉਂਕਿ ਉਹ ਇੱਕ ਫੈਕਟਰੀ 'ਚ ਤਿਆਰ ਹੋਇਆ ਮਾਲ ਹੁੰਦਾ। ਉਹਦੇ ਮਿੱਠਾ ਮੁਤਾਬਕ ਜੇ ਸ਼ਹਿਦ 'ਚ ਘੱਟ ਤੇ ਮਿੱਠਾ ਵਿੱਚ ਵੱਧ ਪਾ ਦਿੰਦੇ ਆ, ਉਹ 'ਚ ਮਿਲਾਵਟ ਕਰਕੇ ਇੱਕੋ ਜਿਹਾ ਸਵਾਦ, ਇੱਕੋ ਜਿਹਾ ਟੇਸਟ ਹੁੰਦਾ। ਜਿਹੜਾ ਅਸਲੀ ਸ਼ਹਿਦ ਆ, ਵੇਖੋ ਜੀ, ਇਹ ਅਜਵਾਇਣ ਦਾ ਸ਼ਹਿਦ ਆ, ਇਹ ਕੀ ਬਲੈਕ ਰੰਗ ਦਾ, ਇਹ ਤੁਲਸੀ ਦੇ ਫੁੱਲਾਂ ਦਾ, ਇਹ ਰੈੱਡ ਕਲਰ 'ਚ ਆ ਗਿਆ ਥੋੜ੍ਹਾ ਜਿਹਾ। ਇਹ ਆ ਗਿਆ ਜੀ ਸਰ੍ਹੋਂ ਦੇ ਫੁੱਲਾਂ ਦਾ, ਇਹ ਆ ਗਿਆ ਕਰੀਮ ਹਨੀ ਕਹਿ ਸਕਦੇ ਹਾਂ, ਚਿੱਟਾ ਜੰਮਿਆ ਹੋਇਆ। ਇੰਡੀਆ ਵਿੱਚ ਜਾਂ ਭਾਰਤ ਵਿੱਚ ਸਭ ਤੋਂ ਵੱਧ ਮਾਤਰਾ 'ਚ ਇਹ ਪੈਦਾ ਹੁੰਦਾ, 80% ਭਾਰਤ ਵਿੱਚ ਇਹ ਸਰ੍ਹੋਂ ਪੈਦਾ ਕੀਤਾ ਜਾਂਦਾ, ਇਹ ਜੰਮਿਆ ਸ਼ਹਿਦ ਹੈ। ਪਰ ਆਪਣੇ ਲੋਕ ਇਹਨੂੰ ਖਾਣਾ ਪਸੰਦ ਹੀ ਨਹੀਂ ਕਰਦੇ, ਇਹ ਜੰਮਿਆ ਇਹ ਖਾਂਦੇ, ਕਿਉਂਕਿ ਵੱਡੀਆਂ ਕੰਪਨੀਆਂ ਨੇ ਸ਼ਹਿਦ ਨੂੰ ਇੰਨਾ ਬਾਲ ਬਾਲ ਕੇ ਉਹ 'ਚ ਸਿਰਪ ਮਿਲਾ ਕੇ ਉਹਨੂੰ ਲੀਕੁਇਡ ਬਣਾਤਾ। ਉਹ ਇਹ ਕਿਹਾ ਜਾਂਦਾ ਜੀ ਜਿਹੜਾ ਜੰਮਿਆ ਸ਼ਹਿਦ ਉਹ ਨਕਲੀ ਹੁੰਦਾ, ਜਦੋਂ ਕਿ ਹੁੰਦਾ ਵੱਖਰਾ ਹੈ। ਜਿੰਨਾ ਸ਼ਹਿਦ ਵੱਧ ਜੰਮੇ ਓਨਾ ਉਹਦਾ ਵੱਧ ਪਿਓਰ ਸ਼ਹਿਦ ਹੁੰਦਾ ਹੈ ਜੀ। ਪਰ ਸਾਡੀਆਂ ਕੰਪਨੀਆਂ ਨੇ ਸਾਡੇ ਦਿਮਾਗਾਂ 'ਚ ਇਹ ਭਰਤਾ ਕਿ ਜੰਮਿਆ ਸ਼ਹਿਦ ਨਕਲੀ ਹੁੰਦਾ, ਜਿਹੜਾ ਨਹੀਂ ਜੰਮਿਆ ਉਹ ਸ਼ਹਿਦ ਅਸਲੀ ਹੁੰਦਾ। ਪਰ ਸ਼ਹਿਦ ਦਾ ਜੰਮਣਾ ਫੁੱਲਾਂ 'ਤੇ ਨਿਰਭਰ ਕਰਦਾ, ਜਿਹੜੇ ਫੁੱਲਾਂ ਤੋਂ ਸ਼ਹਿਦ ਆਇਆ ਉਹਦੇ ਹਿਸਾਬ ਨਾਲ। ਕਿਵੇਂ ਹੁਣ ਇਹ ਸਰ੍ਹੋਂ ਦਾ ਇਹ 2 ਦਿਨਾਂ 'ਚ ਜੰਮ ਜਾਣਾ। ਕਈ ਸ਼ਹਿਦ ਸਫੈਦਾ ਜਾਂ ਟਾਹਲੀ ਥੋੜ੍ਹੀ ਜਿਹੀ ਲੰਮੀ ਮਾਤਰਾ 'ਚ ਜਾ ਕੇ ਜੰਮਦੇ, ਉਹ ਜਲਦੀ ਨਹੀਂ ਜੰਮਦੇ, ਪਰ ਜੰਮ ਜਾਂਦੇ ਆ। ਜਿਹੜਾ ਜੰਮਦਾ, ਕਿਉਂਕਿ ਮਧੂ ਮੱਖੀ ਕਿਹੜਾ ਸ਼ਹਿਦ ਕਦੋਂ ਪੈਦਾ ਕਰਦੀ ਆ, ਉਹਦੇ ਮੂੰਹ 'ਚ ਲਿਆ ਕੇ ਫੇਰ ਕੱਢਦੀ, ਮੂੰਹ ਉਹਦੇ ਫਰਾਂ ਦੇ ਨਾਲ ਉਹਨੂੰ ਸੁਕਾਉਂਦੀ, ਉਹਨੂੰ ਜਮਾਉਂਦੀ ਹੈ ਸ਼ਹਿਦ ਨੂੰ, ਉਹ ਤੋਂ ਬਾਅਦ ਆਪਣੇ।
ਆਹ ਗੱਲ ਕਹੀ ਹੈ ਹੁਣੇ ਕਿ ਇਹ ਵੱਖ-ਵੱਖ ਫੁੱਲਾਂ ਦਾ ਵੱਖ-ਵੱਖ ਸ਼ਹਿਦ ਬਣਦਾ, ਇਹ ਥੋੜ੍ਹਾ ਕਲੀਅਰ ਕਰੋ ਤੁਸੀਂ।
ਦੇਖੋ ਜੀ, ਕਿਵੇਂ ਹੁਣ ਇਸ ਟਾਈਮ ਸਰ੍ਹੋਂ ਦੀ ਖੇਤੀ ਚੱਲ ਰਹੀ ਹੈ ਜੀ।
ਸਰੋਂ ਦੀ ਖੇਤੀ ਚੱਲ ਰਹੀ ਹੈ ਆਪਣੇ ਪੰਜਾਬ 'ਚ ਵੀ ਹੁਣ ਹੈਗੀ ਥੋੜ੍ਹੀ ਬਹੁਤੀ ਸਰੋਂ, ਜਾਂ ਵਧੇਰੇ ਸਰੋਂ ਰਾਜਸਥਾਨ ਜਾਂ ਹਰਿਆਣੇ ਦੇ ਵਿੱਚ ਆ, ਕੋਟਾ ਏਰੀਆ ਜਾਂ ਹੋਰ ਜਾਂ ਆਪਣੀ ਬਥੇਰੇ ਉੱਥੇ ਆ। ਇਹ ਹੁਣ ਤੋਂ ਲੈ ਕੇ ਫਰਵਰੀ ਮਹੀਨੇ ਤੱਕ ਸਰੋਂ ਦੇ ਫੁੱਲ ਰਹਿੰਦੇ ਆ, ਉਹ ਤੋਂ ਸ਼ਹਿਦ ਤਿਆਰ ਹੁੰਦਾ ਜੀ ਸਰੋਂ ਦੇ ਫੁੱਲਾਂ ਦਾ, ਜਿਹਨੂੰ ਕਰੀਮ ਹਨੀ ਵੀ ਕਹਿ ਸਕਦੇ ਹਾਂ ਜੀ।
ਮਧੂਮੱਖੀਆਂ ਮਤਲਬ ਉੱਥੋਂ ਰਸ ਚੂਸਦੀਆਂ।
ਹਾਂਜੀ, ਕਿਹੜਾ ਸ਼ਹਿਦ ਹੁੰਦਾ ਉਹ ਹੁੰਦਾ ਹੀ ਫੁੱਲਾਂ ਦਾ ਰਸ ਹੈ ਜੀ।
ਓਕੇ।
ਮਧੂ ਮੱਖੀ ਘੱਟੋ ਘੱਟ 3 ਕਿਲੋਮੀਟਰ ਤੱਕ ਆਪਦਾ ਰਸ ਇਕੱਠਾ ਕਰਨ ਲੈ ਕੇ ਜਾਂਦੀ ਹੈ। ਉਹਦੇ ਵਿੱਚ ਰਾਹ 'ਚ ਜਿੱਥੇ ਵੀ ਉਹਨੂੰ ਕਿਹੜਾ ਫੁੱਲ ਉਹਨੂੰ ਮਿਲੂਗਾ ਰਸ ਨਾਲ, ਉਹਦੇ ਕਿਹੜਾ ਟੀਨਾ ਲੱਗਾ, ਉਹਦੀ ਸੁਗੰਧੀ ਨਾਲ ਉਹਨੂੰ ਪਤਾ ਲੱਗ ਜਾਂਦਾ ਵੀ ਇੱਥੇ ਸਾਡਾ ਸ਼ਹਿਦ ਜਾਂ ਸਾਡਾ ਉਹ ਪਿਆ, ਉਹਨੂੰ ਦੂਰੋਂ ਹੀ ਉਹ ਆ ਜਾਊਗੀ ਸੁਗੰਧ, ਉੱਥੇ ਜਾ ਕੇ ਉਹ ਬੈਠ ਕੇ ਉਹਦਾ ਸ਼ਹਿਦ ਇਕੱਠਾ ਕਰਕੇ ਮੁੜ ਬਕਸੇ 'ਚ ਆਉਂਦੀ ਹੈ। ਫਰਵਰੀ ਮਹੀਨੇ ਤੋਂ ਬਾਅਦ ਹਿਮਾਚਲ ਨੂੰ ਅਸੀਂ ਚਲੇ ਜਾਂਦੇ, ਉੱਥੇ ਮਲਟੀਫਲੋਰਾ ਸ਼ਹਿਦ ਪੈਦਾ ਹੋ ਜਾਂਦਾ ਹੈ। ਗਾਂਹ ਬਾਅਦ 'ਚ ਪੰਜਾਬ 'ਚ ਸਫੈਦੇ ਦੇ ਰੁੱਤ ਆ ਜਾਂਦੀ, ਸਫੈਦੇ ਤੇ ਲੱਗ ਜਾਂਦੀ। ਗਾਂਹ ਬਰਸੀਨ ਦੀ ਰੁੱਤ ਆ ਜਾਂਦੀ ਹੈ, ਬਰਸੀਨ ਦੇ ਫੁੱਲਾਂ ਦੇ ਉੱਤੇ ਜਾ ਕੇ ਸ਼ਹਿਦ ਪੈਦਾ ਕੀਤਾ ਜਾਂਦਾ ਹੈ। ਗਾਂਹ ਟਾਹਲੀ ਦੀ ਆ ਜਾਂਦਾ ਮੌਸਮ, ਟਾਹਲੀ 'ਚ ਲਾਇਆ ਜਾਂਦਾ। ਇਸ ਤਰ੍ਹਾਂ ਵਿੱਚ ਜਵੈਣ ਦਾ ਆ ਜਾਂਦਾ, ਰਾਜਸਥਾਨ 'ਚ ਜਵੈਣ 'ਤੇ ਲਾਇਆ ਜਾਂਦਾ। ਕਿਹੜਾ ਅਸਲੀ ਸ਼ਹਿਦ?
ਇਹ ਵੀ ਜਿਹੜਾ ਜਵੈਨ ਦੇ ਜਿੱਥੇ ਬੂਟੇ ਲੱਗੇ ਉੱਥੋਂ ਚੂਸਦੀ ਰਸ।
ਹਾਂਜੀ, ਇਹਦੀ ਰਾਜਸਥਾਨ 'ਚ ਖੇਤੀ ਹੁੰਦੀ ਹੈ ਜੀ।
ਅੱਛਾ, ਜਵੈਨ ਦੀ।
ਹਾਂਜੀ, ਮਤਲਬ ਕਿ ਕਿਹੜੀ ਤੁਲਸੀ ਦੀ ਗੁਜਰਾਤ ਦੇ ਕੋਲ ਜਾ ਕੇ ਖੇਤੀ ਹੁੰਦੀ ਹੈ।
ਤੇ ਉੱਥੋਂ ਦੀ ਮੱਖੀਆਂ ਜਿਹੜੀ ਬਕਸੇ ਰੱਖੇ ਉੱਥੋਂ ਦੀ।
ਇਹ ਆਪਣੇ ਕਿਹੜੇ ਬਕਸੇ ਪਾਲਦੇ ਆ ਤੇ ਜਾ ਕੇ ਉੱਥੇ ਬਕਸੇ ਜਮ੍ਹਾਂ ਰੱਖਦੇ ਨੇ ਉਹਦੇ ਕੋਲ।
ਅੱਛਾ।
ਤੁਹਾਨੂੰ ਜੋ ਪਹਿਲਾਂ ਵੀ ਦੱਸਿਆ, ਕਿਹੜੀ ਮਧੂ ਮੱਖੀ ਉਹ 3 ਕਿਲੋਮੀਟਰ ਤੱਕ ਜਾਂਦੀ ਹੈ ਰਸ ਲੈਣ, ਉਹ ਆਪੇ ਹੀ ਆਪਦਾ ਰਸ ਲੱਭ ਕੇ ਲੈ ਕੇ ਆਉਂਦੀ ਹੈ।
ਜਿਹੜਾ ਰੋਜ਼ ਦਾ ਗੁਲਾਬ ਦੇ ਫੁੱਲਾਂ ਦਾ ਉਹ।
ਹਾਂਜੀ, ਗੁਲਾਬ ਉਹ ਅਸੀਂ ਇਕੱਠਾ ਨਹੀਂ ਕਰਦੇ ਕਿਉਂਕਿ ਉਹ ਘੱਟ ਵਾ, ਪਰ ਕਈ ਸਾਥੀ ਕਰਦੇ ਨੇ, ਪਰ ਅਸੀਂ ਉੱਥੇ ਨਹੀਂ ਕਰਦੇ।
ਅੱਛਾ
ਜੇ ਉਹਦੇ ਗੁਲਾਬ ਦਾ ਵੀ ਆ ਜਾਂਦਾ, ਨਿੰਮ ਦੇ ਫੁੱਲਾਂ ਦਾ ਵੀ ਲੈ ਆਉਂਦੇ ਆ, ਪਰ ਨਿੰਮਾਂ ਦੇ ਫੁੱਲਾਂ ਦਾ ਰਸ ਥੋੜ੍ਹਾ ਘੱਟ ਹੁੰਦਾ ਉਹਨਾਂ ਦਾ।
ਅੱਛਾ ਅੱਛਾ।
ਮਤਲਬ ਕਿ ਵਧੇਰੇ ਜਿਹੜੇ ਫੁੱਲਾਂ 'ਚ ਰਸ ਪੈਦਾ ਹੁੰਦਾ ਹੈ ਉਹਦਾ ਵਧੇਰੇ ਸ਼ਹਿਦ ਮਿਲਦਾ।
ਜ਼ਿਆਦਾ ਕਿਹੜੇ ਫੁੱਲਾਂ ਦਾ ਰਸ ਹੁੰਦਾ ਹੈ?
ਹਾਂਜੀ, ਇਸ ਟਾਈਮ ਤੇ ਸਰ੍ਹੋਂ ਦਾ ਜੀ, ਇੰਡੀਆ ਦੇ ਵਿੱਚ, ਭਾਰਤ ਵਿੱਚ 80% ਕਿਹੜਾ ਸ਼ਹਿਦ ਪੈਦਾ ਹੁੰਦਾ ਉਹ ਸਰ੍ਹੋਂ ਦੇ ਫੁੱਲਾਂ ਦਾ ਹੁੰਦਾ।
ਜਿਹਦੇ ਜ਼ਿਆਦਾ ਕਿਹੜੇ ਫੁੱਲ ਦਾ? ਅੱਛਾ। ਇਹ ਤੁਹਾਡਾ ਚਿੱਟਾ ਜਿਹੜਾ ਜੰਮਿਆ ਤੇ ਆਮ ਤੌਰ ਤੇ ਤਾਂ ਉਹ ਪੀਲਾ ਜਿਹਾ ਮਿਲਦਾ ਜਿਹੜਾ।
ਹਾਂਜੀ, ਉਹ ਪੀਲਾ ਸਫੈਦੇ ਦਾ ਵੀ ਹੁੰਦਾ ਹੈ ਜੀ।
ਅੱਛਾ, ਨਹੀਂ ਉਹ ਮਿਕਸ ਕਰ ਦਿੰਦੇ ਨੇ ਫਿਰ ਸਰੋਂ ਦੇ ਵਿੱਚ?
ਨਹੀਂ ਨਹੀਂ, ਅਸੀਂ ਮਿਕਸ ਨਹੀਂ ਕਰਦੇ।
ਹਾਂ, ਨਹੀਂ ਜਿਹੜੇ ਦੂਸਰੇ ਵੇਚਦੇ ਨੇ।
ਜਿਹੜੀਆਂ ਕੰਪਨੀਆਂ ਵੇਚਦੀਆਂ ਉਹ ਤਾਂ ਬਹੁਤ ਕੁਝ ਮਿਲਾਵਟ ਵਾਲਾ ਬਹੁਤ ਵੱਡਾ ਸੇਕ ਚੱਲਦਾ। ਚਾਈਨਾ ਤੋਂ ਸਿੱਧਾ ਮਿਲਾਵਟ ਸ਼ਹਿਦ ਆਉਂਦਾ, ਵੱਡੀਆਂ ਵੱਡੀਆਂ ਕੰਪਨੀਆਂ ਲਿਆ ਕੇ।
ਕੀ ਮਿਲਾਵਟ ਹੁੰਦੀ ਤੁਹਾਡੇ ਮੁਤਾਬਕ?
ਉਹ ਬਿਲਕੁਲ ਜੀ ਬਾਜ਼ਾਰ ਵਿੱਚ ਵੇਖੋ ਜੀ, ਵੱਡੀਆਂ ਵੱਡੀਆਂ ਕੰਪਨੀਆਂ ਨਾਂ ਨਹੀਂ ਲੈਂਦੇ, ਉਹਨਾਂ ਦੇ ਮਧੂ ਮੱਖੀਆਂ ਕਿੱਥੇ ਪਾਲੀਆਂ ਨੇ, ਕਿੱਥੇ ਬਕਸੇ ਰੱਖੇ ਨੇ। ਇਹਦਾ ਕੰਮ ਹੀ ਹੈ ਜੀ 12 ਮਹੀਨੇ ਵਿੱਚ ਰਹਿਣਾ।
ਤੁਸੀਂ ਆਪਣਾ ਆਪ ਪਾਲੀਆਂ ਹੋਈਆਂ?
ਅਸੀਂ ਆਪ ਕੰਮ ਕਰਦੇ ਹਾਂ ਜੀ।
ਅੱਛਾ।
ਮਤਲਬ ਕਿ ਮੈਂ ਹੀ ਨਹੀਂ ਇਕੱਲਾ ਕਰਦਾ, ਬਹੁਤ ਆਪਣੇ ਭਰਾ ਵੀਰ ਨੇ ਜਿਹੜੇ ਮਧੂ ਮੱਖੀਆਂ ਦੇ ਕੰਮ ਕਰਦੇ ਨੇ। ਉਹਨਾਂ ਨੂੰ ਪਤਾ ਹੈ ਕਿ ਹਾੜ੍ਹ ਦੀਆਂ ਧੁੱਪਾਂ ਦੇ ਵਿੱਚ ਵੀ ਮਧੂ ਮੱਖੀਆਂ ਦੇ ਕੋਲ ਰਹਿਣਾ ਪੈਂਦਾ ਹੈ। ਉਹਦੀਆਂ ਠੰਡੀਆਂ ਰਾਤਾਂ ਇਸ ਟਾਈਮ ਵੀ ਜਾ ਕੇ ਤੁਸੀਂ ਰਾਜਸਥਾਨ 'ਚ ਵੇਖੋ ਜਾ ਕੇ, ਉੱਥੇ ਤੰਬੂ ਗੱਡੇ ਉਹਦੇ ਵਿੱਚ ਰਹਿਣਾ ਪੈਂਦਾ, ਕਿਉਂਕਿ ਇਹ ਕੰਮ ਸੌਖਾ ਨਹੀਂ ਹੈ ਸ਼ਹਿਦ ਦਾ ਕੰਮ ਇਕੱਠਾ ਕਰਨਾ। ਜਿਹੜੀਆਂ ਕੰਪਨੀਆਂ ਉਹ ਤਾਂ ਮਾਲ ਵੇਚਦੀਆਂ ਜਾਂ ਲਿਖਤ ਮਾਲ ਲੈ ਕੇ ਥੋੜ੍ਹਾ ਬਹੁਤਾ ਸ਼ਹਿਦ ਲੈ ਕੇ ਵਿੱਚ ਤਾਂ ਬਹੁਤ ਕੁਝ ਮਿਲਾਵਟ ਕਰਕੇ ਉਹ ਵੇਚਦੀਆਂ ਵੱਡੀਆਂ ਕੰਪਨੀਆਂ ਨਾਂ 'ਤੇ।
ਪਰ ਉਹ ਕਲੇਮ ਤਾਂ ਕਰਦੀਆਂ ਡਾਬਰ ਹਨੀ, ਦੂਜੇ ਹਨੀ ਜਿਹੜੇ, ਉਹ ਤਾਂ ਕਲੇਮ ਪਿਓਰ ਕਰਦੀਆਂ।
ਕਿੱਥੋਂ ਕਰਦੀਆਂ ਜੀ?
ਹਾਂਜੀ।
ਮੰਨ ਲਾ ਕਿ ਉਹ ਇਹ ਪ੍ਰਚਾਰ ਕਰ ਰਹੇ ਆ ਕਿ ਸ਼ਹਿਦ ਕਿਹੜਾ ਜੰਮਦਾ ਸ਼ਹਿਦ ਉਹ ਅਸਲੀ ਨਹੀਂ ਹੁੰਦਾ।
ਅੱਛਾ।
ਤੇ ਜਦੋਂ ਕਿ ਖੇਤੀਬਾੜੀ ਯੂਨੀਵਰਸਿਟੀ ਜਾਂ ਲੁਧਿਆਣੇ ਦੇ ਡਾਕਟਰ ਨੂੰ ਜਾਂ ਕੋਈ ਵੀ ਮਧੂਮੱਖੀ ਪਾਲਕ ਨੂੰ ਪੁੱਛੋ ਕਿ ਜਿਹੜਾ ਸ਼ਹਿਦ ਜੰਮਦਾ ਹੈ, ਜਿਹੜਾ ਸਭ ਨੂੰ ਵੱਧ ਜੰਮਦਾ ਹੈ, ਸਰ੍ਹੋਂ ਦਾ ਸਭ ਨੂੰ ਵੱਧ ਜੰਮਦਾ ਹੈ, ਜਿੰਨਾ ਹੀ ਸ਼ਹਿਦ ਜੰਮੂਗਾ ਉਨਾ ਹੀ ਅਸਲੀ ਸ਼ਹਿਦ ਦਾ ਗੁਣ ਹੈ। ਜੇ ਇਹਨੂੰ ਉਬਾਲਾਂਗੇ, ਇਹਨੂੰ ਹੀਟ ਦੇਵਾਂਗੇ ਬਹੁਤ ਵੱਡੀ ਪੱਧਰ ਤੇ, ਇਹਦੇ 25-30% ਦੇ ਗੁਣ ਖਤਮ ਹੋ ਜਾਣਗੇ ਸ਼ਹਿਦ ਦੇ। ਇਹਦੇ ਕੱਲੀ ਖੰਡ ਰਹਿ ਜਾਂਦੀ, ਇਹਦੇ ਗੁਣ ਹੀ ਨਹੀਂ ਰਹਿ ਜਾਂਦੇ ਸ਼ਹਿਦ ਦੇ। ਉਹ ਫਿਰ ਜੰਮਣਾ ਤੇ ਕੀ ਹੈ, ਪਰ ਉਹ ਸ਼ਹਿਦ ਨਹੀਂ ਹੁੰਦਾ, ਕੱਲੀ ਖੰਡ ਰਹਿ ਜਾਂਦੀ, ਨਾ ਤਾਂ ਸ਼ਹਿਦ ਰਹਿ ਜਾਂਦਾ।
ਇਹ ਹੁਣ ਤੁਹਾਡੇ ਕੋਲ ਕਿਹੜੇ ਕਿਹੜੇ ਉਹਦੇ ਫਲੇਵਰ ਦੇ ਪਿਓਰ ਸ਼ਹਿਦ ਦੇ ਨੇ ਸਾਰੇ?
ਸਾਡੇ ਕੋਲ ਜੀ ਸਰੋਂ ਦੇ ਬਿਲਕੁਲ ਪਿਓਰ ਹੈ ਜੀ ਸ਼ਹਿਦ, ਸਰੋਂ ਦੇ ਫੁੱਲਾਂ ਦਾ ਹੈ, ਤੁਲਸੀ ਦੇ ਫੁੱਲਾਂ ਦਾ ਹੈ ਜੀ, ਅਜਵਾਇਣ ਦੇ ਫੁੱਲਾਂ ਦਾ ਹੈ।
ਕਿਹੜਾ ਕਿਹੜਾ ਥੋੜਾ ਦਿਖਾਓਗੇ?
ਤਿੰਨ ਤਰ੍ਹਾਂ ਦੇ ਸ਼ਹਿਦ ਇਸ ਤਰ੍ਹਾਂ ਮੇਰੇ ਕੋਲ ਇਸ ਟਾਈਮ ਹੈ ਜੀ।
ਅੱਛਾ ਜੀ,
ਆਹ ਜੀ ਸਰੋਂ ਦੇ ਫੁੱਲਾਂ ਦਾ ਸ਼ਹਿਦ ਹੈ ਜੀ, ਜਿਹਨੂੰ ਜੰਮਿਆ ਸ਼ਹਿਦ ਕਹਿ ਕੇ ਕਿਹਾ ਜਾਂਦਾ ਜਾਂ ਕਰੀਮ ਹਨੀ ਕਹਿ ਸਕਦੇ ਹਾਂ ਜੀ ਆਪਾਂ। ਇਹ ਜੰਮਿਆ ਹੋਇਆ ਸ਼ਹਿਦ ਹੈ, ਇਹਨੂੰ ਸਰੋਂ ਦੇ ਫੁੱਲਾਂ ਦਾ ਕਹਿੰਦੇ ਕਰੀਮ ਹਨੀ ਕਹਿ ਦਿੰਦੇ ਆ ਜੀ, ਮੱਖਣ ਵੀ ਕਹਿ ਸਕਦੇ ਇਹਨੂੰ, ਦੇਸੀ ਘਿਓ ਵਰਗਾ।
ਨਾ ਸਾਰਾ ਚੈੱਕ ਕਰਾਂਗੇ ਜੀ।
ਠੀਕ ਹੈ,
ਸੌਰੀ, ਵੀਡੀਓ ਦੇ ਵਿੱਚ ਬੋਲਿਆ,
ਕੋਈ ਨਹੀਂ ਖਾ ਲਾਂਗੇ।
ਕੋਈ ਨਹੀਂ।
ਸੌਰੀ ਜੀ, ਵੀਡੀਓ
ਨੋ,
ਇਸ ਤਰ੍ਹਾਂ ਹੀ ਆ ਤੁਲਸੀ ਦੇ ਫੁੱਲਾਂ ਦਾ ਸ਼ਹਿਦ ਹੈ ਜੀ।
ਬਹੁਤ ਅੱਛਾ ਸ਼ਹਿਦ ਹੈ ਜੀ,
ਪਿਓਰ ਟੇਸਟ ਹੈ।
ਬਹੁਤ ਟੇਸਟ ਹੈ, ਬਹੁਤ।
ਹਾਂਜੀ,
ਆਹ ਤੁਲਸੀ ਦੇ ਫੁੱਲਾਂ ਦਾ ਸ਼ਹਿਦ ਹੈ ਜੀ, ਦੇਖੋ।
ਅੱਛਾ।
ਇਸ ਤਰ੍ਹਾਂ ਹੀ ਆਪਣੇ ਕੋਲ ਜਵੈਣ ਦੇ ਫੁੱਲਾਂ ਦਾ ਸ਼ਹਿਦ ਹੈ ਜੀ। ਸ਼ਹਿਦ ਦੀ ਪਿਓਰਿਟੀ ਹੈ 100% ਸ਼ੁੱਧ ਵਾ। ਪਰ ਜੇ ਸ਼ੁੱਧ ਸ਼ਹਿਦ ਖਾਣਾ, ਮੈਂ ਤੇ ਭਰਾਵਾਂ ਵੀਰਾਂ ਸਾਰਿਆਂ ਨੂੰ ਬੇਨਤੀ, ਜੇ ਸ਼ੁੱਧ ਸ਼ਹਿਦ ਖਾਣਾ ਹੈ ਤੇ ਜੰਮਣ ਤੋਂ ਨਾ ਡਰ ਵੀ ਜੰਮ ਜਾਂਦਾ।
ਜਿਵੇਂ ਦਾ ਜੀ।
ਸਭ ਤੋਂ ਪਹਿਲਾ ਸਵਾਲ ਇਹ ਹੁੰਦਾ ਜੀ, ਸ਼ਹਿਦ ਵਧੀਆ ਦਿਓ ਪਰ ਜੰਮੇ ਨਾ, ਇਹ ਦੋਨੋਂ ਚੀਜ਼ਾਂ ਨਹੀਂ ਹੋ ਸਕਦੀਆਂ। ਜੇ ਤੁਸੀਂ ਵਧੀਆ ਸ਼ਹਿਦ ਖਾਣਾ, ਉਹ ਜੰਮੂਗਾ ਵੀ
ਜੈਮ ਸ਼ਹਿਦ ਕੋਈ ਵੀ ਹੋਵੇ, ਸਾਰੇ ਸ਼ਹਿਦ ਜੰਮਦੇ ਨੇ, ਪਰ ਆਹ ਕੋਈ ਨਹੀਂ ਵੀ ਜੰਮੇ ਹੋਏ।
ਬਿਲਕੁਲ ਜੀ। 80% ਜੰਮਦਾ, ਇਹ ਕਿਹੜਾ ਹੁਣ ਨਹੀਂ ਜੰਮਿਆ, ਥੋੜਾ ਟਾਈਮ ਪਾ ਕੇ ਜੰਮ ਸਕਦਾ।
ਇਹ ਜਿਹੜਾ ਜੰਮਿਆ ਨਹੀਂ ਹੋਇਆ, ਆਹ ਵਾਲਾ ਫਰੈਸ਼ ਹੈ ਮਤਲਬ ਇਹ।
ਬਿਲਕੁਲ ਕੋਈ ਟਾਈਮ ਪਾ ਕੇ ਜੰਮ ਸਕਦਾ, ਜੰਮਦਾ ਸ਼ਾਇਦ। ਅਸੀਂ ਆਇਓ ਨਹੀਂ ਵੇਚ ਕੇ ਵੇਚਦੇ ਵੀ ਇਹ ਤੁਸੀਂ ਬਈ ਨਹੀਂ ਜੰਮੂਗਾ, ਪਰ ਕੁਝ ਫੁੱਲ ਹੁੰਦੇ ਕਿਵੇਂ ਟਾਹਲੀ ਦਾ ਵਾ, ਉਹ ਲੰਮੇ ਥੋੜਾ ਟਾਈਮ ਨਹੀਂ ਜੰਮਦਾ, ਪਰ ਉਹ ਥੋੜੀ ਮਾਤਰਾ ਦਾ ਸ਼ਹਿਦ ਮਿਲਦਾ। ਮਤਲਬ ਕਿ ਜੇ ਆਪਾਂ ਸਾਰਾ ਵੇਚਾਂਗੇ ਸਾਰੇ ਨਾ ਜੰਮਣ।
ਕਿੰਨੇ ਕੁ ਪ੍ਰਕਾਰ ਦੇ ਸ਼ਹਿਦ ਤੁਹਾਡੇ ਕੋਲ ਹੈਗੇ ਆ ਅੱਜ?
ਇਸ ਟਾਈਮ ਤਿੰਨ ਪ੍ਰਕਾਰ ਦੇ ਆ ਜੀ, ਸਰੋਂ ਦੇ ਫੁੱਲਾਂ ਦਾ ਜੀ, ਤੁਲਸੀ ਦੇ ਫੁੱਲਾਂ ਦਾ ਤੇ ਅਜਵਾਇਣ ਦੇ ਫੁੱਲਾਂ ਦਾ।
ਕਿਹੜੇ ਕਿਹੜੇ? ਅੱਛਾ, ਟਾਹਲੀ ਦਾ ਜਿਹੜਾ ਤੁਸੀਂ ਹੋਰ ਕਹਿ ਰਹੇ ਹੋ ਉਹ ਨਹੀਂ ਹੈ।
ਉਹ ਹਜੇ ਗਾਂਹ ਜਾ ਕੇ ਆਊਗਾ ਜੀ।
ਅੱਛਾ, ਮਤਲਬ ਮਧੂਮੱਖੀ ਜਿਹੜੇ ਇਲਾਕੇ 'ਚ ਤੁਸੀਂ ਪਾਲ ਰਹੇ ਹੋ, ਡੱਬੇ ਰੱਖੇ ਹੈ, ਬਕਸੇ, ਉਹ ਉੱਥੋਂ ਦੇ ਫੁੱਲਾਂ ਦਾ ਰਸ ਚੂਸੂਗੀ ਤੇ ਉਹਦਾ ਹੀ ਸ਼ਹਿਦ ਫਲੇਵਰ ਦਾ ਬਣੇਗਾ।
ਹਾਂਜੀ, ਜਾਂ ਜਾ ਕੇ ਮਈ ਜੂਨ ਦੇ ਵਿੱਚ ਆਉਂਦਾ ਜਾ ਕੇ। ਹਾਂਜੀ, ਉਹਦਾ ਹੀ ਲੈ ਕੇ ਆਊਗੀ।
ਚਲੋ, ਇਹ ਦਰਸ਼ਕਾਂ ਨੂੰ ਬਹੁਤ ਵਧੀਆ ਇੱਕ ਗੱਲ ਪਤਾ ਲੱਗ ਰਹੀ ਤੁਹਾਡੇ ਮਾਰਫਤ।
ਠੀਕ ਹੈ ਜੀ, ਧੰਨਵਾਦ ਜੀ।
ਸੋ ਬੜਾ ਰਾਈਟ। ਤੁਹਾਡਾ ਕੀ, ਕਿੱਥੋਂ ਤੁਸੀਂ ਆਏ ਹੋ, ਕੀ ਪਤਾ ਤੁਹਾਡਾ ਜਿਹੜਾ, ਤਾਂ ਕਿ ਜੇ ਕਿਸੇ ਦਰਸ਼ਕ ਨੇ ਮੰਗਾਉਣਾ ਹੋਵੇ ਤਾਂ ਤੁਸੀਂ ਆਪਣਾ।
ਮੈਂ ਜੀ ਮੋਗੇ ਤੋਂ ਆਇਆ ਜੀ, ਮੋਗੇ ਤੋਂ ਆਇਆ ਜੀ ਮੈਂ। ਮੇਰਾ ਮੋਬਾਇਲ ਨੰਬਰ ਹੈ ਜੀ 9417082700। ਫੇਸਬੁੱਕ 'ਤੇ ਮੇਰੀ ਮੇਲ ID ਹੈ ਜੀ ਜਾਂ ਬਲਵਿੰਦਰ ਮਿੱਠਾ। ਫੇਸਬੁੱਕ 'ਤੇ ਵੀ ਤੁਸੀਂ ਮੇਰੇ ਨਾਲ ਜਾਂਚ ਕਰ ਸਕਦੇ ਹੋ, ਉੱਥੇ ਲੱਭ ਸਕਦੇ ਹੋ ਮੈਨੂੰ। ਗੂਗਲ 'ਤੇ ਵੀ ਬੀ ਗਰੁੱਪ ਹਨੀ ਨੇਚਰ ਤੇ ਪ੍ਰੋਡਕਟ ਦੇ ਨਾਂ ਦੇ ਉੱਤੇ ਵੀ ਤੁਸੀਂ ਸਰਚ ਕਰ ਸਕਦੇ ਹੋ।
ਠੀਕ, ਤੇ ਤੁਸੀਂ ਇਹ ਉਹਨਾਂ ਨੂੰ ਕੋਰੀਅਰ ਕਰਾਓਗੇ ਜਾਂ ਕਿਸ ਤਰ੍ਹਾਂ ਭੇਜ ਦਿਓ?
ਧੰਨਵਾਦ। ਬਿਲਕੁਲ ਕੋਰੀਅਰ ਕਰਾਂਗੇ ਜੀ, ਕੈਸ਼ ਆਫ ਡਿਲੀਵਰੀ ਉਹ ਮਿਲ ਜੂਗੀ।
ਠੀਕ,
ਪੈਸਾ ਵੀ ਤੁਸੀਂ ਇਹਦੇ ਤੁਹਾਡੇ ਘਰੇ ਆ, ਤੁਸੀਂ ਉੱਥੋਂ ਦੇ ਸਕਦੇ ਹੋ।
ਨਾਈਸ।